ਸਰ, ਅੱਜ ਟਰੈਕਟਰ ਰੈਲੀ ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ?
ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਕਿਸਾਨ ਵੀਰ ਕਈ ਦਿਨਾਂ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਸੰਘਰਸ਼ ਲੜ ਰਹੇ ਹੈ। ਕਿਸ ਤਰੀਕੇ ਦੀ ਸਰਕਾਰ ਵੱਲੋਂ ਰਵੱਈਆ, ਬੀਜੇਪੀ ਦੀ ਹਰਿਆਣੇ ਦੀ ਸਰਕਾਰ ਨੇ ਕਿਸ ਤਰੀਕੇ ਦਾ ਤਸ਼ੱਦਦ ਸਾਡੇ ਕਿਸਾਨ ਭਰਾਵਾਂ ਨਾਲ ਕੀਤਾ, ਕਿਸ ਤਰ੍ਹਾਂ ਗੋਲੀਆਂ ਮਾਰ ਕੇ ਸਾਡਾ ਇੱਕ ਨੌਜਵਾਨ ਵੀਰ ਸ਼ੁਭਕਰਨ ਉਹਦੀ ਸ਼ਹਾਦਤ ਹੋਈ ਹੈ। ਕਿਸ ਗੱਲ ਵਾਸਤੇ? ਉਹ ਕਿਸਾਨ ਭਰਾ ਸਿਰਫ ਤੇ ਸਿਰਫ ਆਪਣੇ ਜਿਹੜੀ ਐਮਐਸਪੀ ਦੀ ਗਰੰਟੀ ਮੰਗਦੇ ਆ, ਆਪਣੀ ਫਸਲ ਦੀ ਐਮਐਸਪੀ ਦੀ ਗਰੰਟੀ ਮੰਗਦੇ ਆ। ਔਰ ਇਹ ਉਹ ਕਿਸਾਨ ਭਰਾ ਹੈ ਜਿਹੜੇ ਲੋਕ ਇਸ ਦੇਸ਼ ਦੇ ਅੰਨਦਾਤਾ ਹੈ, ਜਿਹੜੇ ਲੋਕ ਇਸ ਦੇਸ਼ ਦੀ ਆਰਥਿਕਤਾ ਦੇ ਵਿੱਚ ਵੱਡੇ ਪੱਧਰ ਦਾ ਯੋਗਦਾਨ ਪਾਉਂਦੇ ਆ, ਚਾਹੇ ਉਹ ਸੂਬੇ ਦੀ ਆਰਥਿਕਤਾ ਦੀ ਗੱਲ ਹੋਵੇ ਤੇ ਚਾਹੇ ਉਹ ਦੇਸ਼ ਦੀ ਆਰਥਿਕਤਾ ਦੀ ਗੱਲ ਹੋਵੇ। ਔਰ ਕੀ ਵਤੀਰਾ ਹੋ ਰਿਹਾ ਹਰਿਆਣਾ ਸਰਕਾਰ ਵੱਲੋਂ ਕਿ ਸਾਡੇ ਨੌਜਵਾਨ ਵੀਰ ਨੂੰ ਗੋਲੀਆਂ ਲਾ ਕੇ ਛਲਨੀ ਕਰਤਾ ਔਰ ਉਹਨੂੰ ਸ਼ਹੀਦ ਕਰਤਾ। ਔਰ ਉਸ ਤੋਂ ਬਾਅਦ ਜਦੋਂ ਉੱਥੇ ਦੇ ਜੀਂਦ ਦੇ ਐਸਪੀ ਦੇ ਉੱਪਰ ਪਰਚਾ ਦਰਜ ਕਰਨ ਦੀ ਗੱਲ ਆਈ ਜਾਂ ਹਰਿਆਣੇ ਦੇ ਗ੍ਰਹਿ ਮੰਤਰੀ ਦੇ ਪਰਚਾ ਦਰਜ ਕਰਨ ਦੀ ਗੱਲ ਆਈ, ਤਾਂ ਮੈਂ ਸੋਚ ਰਿਹਾ ਕਿ ਸੂਬੇ ਦੀ ਸਰਕਾਰ ਆਪਣੀ ਜ਼ਿੰਮੇਵਾਰੀ ਪੂਰਾ ਨਹੀਂ ਕਰ ਰਹੀ। ਇਹ ਤੁਸੀਂ ਤੁਹਾਡੇ ਯਾਦ ਹੋਣਾ, ਦੋ ਦਿਨ ਪਹਿਲਾਂ ਵੀ ਅਸੀਂ ਸੰਘਰਸ਼ ਕੀਤਾ ਸੀਗਾ, ਐਸਐਸਪੀ ਸਬ ਦਫ਼ਤਰ ਘੇਰਿਆ ਸੀ, ਉੱਥੇ ਵੀ ਕੋਈ ਮੰਗ ਸੀ ਕਿ ਜੀਂਦ ਐਸਪੀ ਦੇ ਉੱਪਰ ਪਰਚਾ ਕਰੋ ਤੇ ਹਰਿਆਣਾ ਦੇ ਗ੍ਰਹਿ ਮੰਤਰੀ ਦੇ ਉੱਪਰ ਪਰਚਾ ਕਰੋ। ਪਹਿਲਾਂ ਵੀ ਸੰਘ ਕਿਸਾਨੀ ਸੰਘਰਸ਼ ਹੋਇਆ, ਜਦੋਂ ਪਹਿਲੀ ਵਾਰ ਸੰਘਰਸ਼ ਹੋਇਆ ਤਿੰਨ ਕਿਸਾਨ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਕੀਤਾ, ਉਸ ਵੇਲੇ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕਿਸਾਨ ਭਰਾਵਾਂ ਦਾ ਪੂਰਾ ਸਹਿਯੋਗ ਕੀਤਾ, ਦਿੱਲੀ ਤੱਕ ਛੱਡ ਕੇ ਆਏ ਤਾਂ ਕਿ ਕਿਸਾਨ ਭਰਾ ਆਪਣੀ ਗੱਲ ਚੰਗੇ ਤਰੀਕੇ ਨਾਲ ਰੱਖ ਸਕਣ। ਉਸ ਵੇਲੇ ਵੀ ਜਿਹੜਾ ਕਿਸਾਨ ਦਾ ਸੰਘਰਸ਼ ਸੀ ਸ਼ਾਂਤਮਈ ਤਰੀਕੇ ਨਾਲ ਸੀ। ਔਰ ਅੱਜ ਅਸੀਂ ਇਹ ਜਿਹੜਾ ਮਾਰਚ ਕੱਢਿਆ, ਇਹ ਅਸੀਂ ਆਪਣੇ ਕਿਸਾਨ ਗਰੀਬ ਭਰਾਵਾਂ ਦੀ ਸਪੋਰਟ ਦੇ ਵਿੱਚ ਕੱਢਿਆ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਕਿਸਾਨ ਦੀ ਮਿਹਨਤ ਹੁੰਦੀ ਹੈ, ਕਿਸਾਨ ਦੀ ਜੋ ਆਰਥਿਕਤਾ ਦੇ ਵਿੱਚ ਹਿੱਸਾ ਕਿਸਾਨ ਦੀ ਫਸਲ ਦੇ ਤਹਿਤ ਪੈਂਦਾ, ਉਸ ਦੇ ਨਾਲ ਦੁਕਾਨਦਾਰ ਨੂੰ ਵੀ ਰੋਜੀ ਮਿਲਦੀ ਹੈ, ਉਸ ਦੇ ਨਾਲ ਆੜ੍ਹਤੀਏ ਦਾ ਵੀ ਕੰਮ ਚੱਲਦਾ, ਉਸ ਦੇ ਨਾਲ ਛੋਟੇ ਗਰੀਬ ਕਿਸਾਨ ਜਿਹੜਾ ਗਰੀਬ ਆਪਣਾ ਮਜ਼ਦੂਰ ਹੈ ਉਹਨੂੰ ਵੀ ਉੱਥੋਂ ਰੋਟੀ ਪਾਣੀ ਮਿਲਦਾ। ਤੋ ਇਸ ਕਰਕੇ ਜਦੋਂ ਅੱਜ ਸਾਰੇ ਲੋਕ ਪੀੜਾ 'ਚ ਹੈ, ਇੱਕ ਪੰਜਾਬ ਦੀ ਆਰਥਿਕਤਾ ਕਮਜ਼ੋਰੀ 'ਚ ਆ ਰਹੀ ਹੈ, ਉਸ ਵੇਲੇ ਸੂਬੇ ਦੀ ਸਰਕਾਰ ਨੂੰ ਬਣਦੀ ਕਾਰਵਾਈ ਬੀਜੇਪੀ ਦੇ ਗ੍ਰਹਿ ਮੰਤਰੀ ਦੇ ਉੱਪਰ, ਹਰਿਆਣਾ ਦੇ ਉੱਪਰ ਕਰਨੀ ਚਾਹੀਦੀ ਹੈ। ਔਰ ਮੋਦੀ ਜੀ ਦੀ ਸਰਕਾਰ ਨੂੰ ਕਿਸਾਨ ਭਰਾਵਾਂ ਦੀ ਗਰੰਟੀ ਜਿਹੜੀ ਐਮਐਸਪੀ ਦੀ ਉਹ ਦੇਣੀ ਚਾਹੀਦੀ ਹੈ। ਨਹੀਂ ਤਾਂ ਕਾਂਗਰਸ ਪਾਰਟੀ ਦੇ ਸਾਡੇ ਨੌਜਵਾਨ ਲੀਡਰ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਜਦੋਂ ਪੰਜਾਬ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਆਊਗੀ, ਅਸੀਂ ਐਮਐਸਪੀ ਦੀ ਗਰੰਟੀ ਅਸੀਂ ਕਰਕੇ ਦਿਆਂਗੇ।
ਸਰ, ਟਰੈਕਟਰ ਤੋੜ ਦਿੱਤੇ ਗਏ ਨੇ, ਕਾਰਾਂ ਤੋੜ ਦਿੱਤੀਆਂ ਗਈਆਂ ਨੇ, ਉਹਨਾਂ ਬਾਰਡਰ ਤੋਂ ਪਾਰ ਕਰਕੇ ਆ ਕੇ ਇੱਕ ਕਿਸਾਨ ਨੂੰ ਚੱਕ ਕੇ ਲੈ ਗਏ, ਲੱਤਾਂ ਤੋੜਤੀਆਂ ਉਹਦੀਆਂ, ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਉਸ 'ਤੇ।
ਕਿ- ਕਿਹੜੀ ਸਰਕਾਰ ਨੇ?
ਖੱਟਰ ਸਰਕਾਰ ਨੇ ਜੀ।
ਤਾਂ ਫਿਰ ਮੈਂ ਤਾਂ ਕਹਿ ਰਿਹਾ ਹਾਂ, ਅਸੀਂ ਤਾਂ ਸਾਰੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਸਾਡੇ ਸਾਰੇ ਲੋਕ ਪੰਜਾਬ ਦੀ ਸਰਕਾਰ ਨੂੰ ਇਸੇ ਗੱਲ ਦੀ ਅਪੀਲ ਕਰ ਰਹੇ ਹਾਂ ਕਿ ਹਰਿਆਣੇ ਦੀ ਸਰਕਾਰ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਉਹਨਾਂ ਦੇ ਚਾਹੇ ਗ੍ਰਹਿ ਮੰਤਰੀਆਂ ਪਰਚਾ ਦੇਣ ਦੀ ਗੱਲ ਹੈ ਤੇ ਚਾਹੇ ਜੀਂਦ ਦੇ ਐਸਪੀ ਹੈ। ਕਿਉਂਕਿ ਤੁਸੀਂ ਇਹ ਦੇਖੋ ਕਿ ਜਿਹੜੇ ਬ- ਲੋਕ ਆਪਣੇ ਪੰਜਾਬ ਦੀ ਟੈਰੀਟਰੀ ਦੇ ਅੰਦਰ, ਸ਼ੰਭੂ ਬਾਰਡਰ ਵੀ ਪੰਜਾਬ 'ਚ ਪੈਂਦਾ ਤੇ ਖਨੌਰੀ ਬਾਰਡਰ ਵੀ ਪੰਜਾਬ 'ਚ ਪੈਂਦਾ, ਤੇ ਜਿਹੜੇ ਲੋਕ ਆਪਣੇ ਉੱਥੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਵਾਸਤੇ ਆਪਣੀ ਗੱਲ ਰੱਖ ਰਹੇ ਹੈ ਤੇ ਅੱਜ ਉਹਨਾਂ ਦੇ ਉੱਪਰ ਹਰਿਆਣੇ ਦੀ ਸਰਕਾਰ ਆ ਕੇ ਆਪਣੇ ਇਸ ਤਰੀਕੇ ਦਾ ਅ, ਉਹ ਗ- ਗੱਲ ਕਰੇ। ਤੋ ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਲੋਕ ਸ਼ਾਂਤਮਈ ਤਰੀਕੇ ਨਾਲ ਆਪਣਾ ਸੰਘਰਸ਼ ਜਾਰੀ ਰੱਖੋ। ਔਰ ਅਸੀਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਵੀ ਕਿਹਾ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਕਿ ਜਿੱਥੇ ਜਿੱਥੇ ਜਿਸ ਤਰੀਕੇ ਦੀ ਕੋਈ ਵੀ ਲੋੜ ਹੈ, ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ।
ਕੀ ਇਸ ਤਰ੍ਹਾਂ ਦੇ ਸੰਘਰਸ਼ ਅੱਗੇ ਵੀ ਜਾਰੀ ਰਹਿਣਗੇ?
ਬਿਲਕੁਲ, ਜੋ ਪਾਰਟੀ ਦਾ ਹੁਕਮ ਹੋਊਗਾ, ਜੋ ਸਾਡੀ ਸਾਰੀ ਪਾਰਟੀ ਦੀ ਰਣਨੀਤੀ ਹੋਊਗੀ, ਉਹਦੇ ਵਿੱਚ ਸਾਰੇ ਤਰੀਕੇ ਦੇ ਨਾਲ ਅਸੀਂ ਸਾਰੇ ਹਾਜ਼ਰ ਰਹਾਂਗੇ।
ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਸੋਨੂ ਜੀ, ਸਪੋਕਸਮੈਨ ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ।
ਅੱਜ ਟਰੈਕਟਰ ਰੈਲੀ ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਇਹ ਟਰੈਕਟਰ ਰੈਲੀ ਸਾਡੇ ਹਲਕਾ ਸੰਗਰੂਰ ਦੇ ਵਿੱਚ ਜਿਹੜੀ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਹੁੰਦੇ ਹੋਏ ਤੇ ਜਿਹੜੀ ਅੱਜ ਸੰਗਰੂਰ ਦੇ ਵਿੱਚ ਪਹੁੰਚੀ ਹੈ, ਤੇ ਇਹ ਸਾਡੇ ਪੰਜਾਬ ਪ੍ਰਦੇਸ਼ ਵੱਲੋਂ ਜਿਹੜੀ ਹੈ ਕਿਸਾਨਾਂ ਦੇ ਜਿਹੜੇ ਹੱਕ ਦੇ ਵਿੱਚ, ਜਿਹੜੇ ਸਾਡੇ ਕਿਸਾਨ ਜਿਹੜੀ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ, ਤੇ ਜਿਹੜੀ ਸਾਡੀ ਇੱਥੇ ਹਰਿਆਣੇ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ, ਜਿਨ੍ਹਾਂ ਨੇ ਸਾਡੇ ਤੇ ਇੰਨੇ ਤਸ਼ੱਦਦ ਕੀਤੇ ਨੇ, ਉਹਨਾਂ ਦੀ ਜਾਇਜ਼ ਮੰਗਾਂ ਨੂੰ ਲੈ ਕੇ ਜਿਹੜਾ ਹੈ ਅੱਜ ਸਾਡੇ ਵੱਲੋਂ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਹੈ ਟਰੈਕਟਰ ਮਾਰਚ ਕੀਤਾ ਗਿਆ ਹੈਗਾ। ਤੇ ਅਸੀਂ ਜਿਹੜੀ ਦੇਸ਼ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹੜੀ ਸਾਡੇ ਅੰਨਦਾਤਾ ਨੇ, ਸਾਡੇ ਜਿਹੜੇ ਕਿਸਾਨ ਨੇ, ਜਿਹੜੇ ਲੋਕਾਂ ਦਾ ਢਿੱਡ ਪਾਲਦੇ ਨੇ, ਪੂਰੀ ਦੁਨੀਆ ਦਾ ਦੇਸ਼ ਦਾ ਜਿਹੜਾ ਢਿੱਡ ਪਾਲਦੇ ਨੇ, ਉਹਨਾਂ ਨੂੰ ਐਵੇਂ ਸੜਕਾਂ ਦੇ ਵਿੱਚ ਨਾ ਰੋਲਿਆ ਜਾਵੇ। ਜਿਹੜੀ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਐਮਐਸਪੀ ਜਿਹੜੀ ਉਹਨਾਂ ਦੀ ਹੈਗੀ ਗਰੰਟੀ ਹੈ, ਉਹ ਉਹਨਾਂ ਨੂੰ ਦਿੱਤੀ ਜਾਵੇ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਵੀ ਇਸ ਸੰਘਰਸ਼ ਦੇ ਵਿੱਚ ਸਾਡੇ ਇੱਕ ਨੌਜਵਾਨ, ਸਾਡੇ ਕਿਸਾਨ ਜਿਹੜਾ ਹੈ ਉਹ ਸ਼ਹੀਦ ਹੋਇਆ, ਉਹਦੇ ਇਨਸਾਫ ਦੇ ਲਈ ਵੀ ਅਸੀਂ ਪਿੱਛੇ ਜੇ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਡੇ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਵੱਲੋਂ ਇੱਕ ਐਸਐਸਪੀ ਦਫ਼ਤਰ ਸਾਹਿਬ ਦਾ ਵੀ ਘਿਰਾਓ ਕੀਤਾ ਗਿਆ ਸੀਗਾ ਸਾਡੀ, ਜਿਸ ਦੇ ਵਿੱਚ ਸਾਡੀ ਮੰਗ ਸੀਗੀ ਕਿ ਵੀ ਜਿਹੜੇ ਉੱਥੇ ਨੌਜਵਾਨ ਜਿਹੜਾ ਸਾਡਾ ਸ਼ਹੀਦ ਹੋਇਆ ਤੇ ਉੱਥੇ ਦੇ ਜਿਹੜੀ ਬਣਦੀ ਕਾਰਵਾਈ ਹੈ, ਉੱਥੇ ਦੇ ਗ੍ਰਹਿ ਮੰਤਰੀ ਨੂੰ, ਜਿਹੜੇ ਹਰਿਆਣੇ ਦੇ ਗ੍ਰਹਿ ਮੰਤਰੀ ਨੇ ਜਾਂ ਉੱਥੇ ਦੇ ਜੀਂਦ ਦੇ ਜਿਹੜੇ ਐਸਪੀ ਨੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਜਿਹੜੀ ਹੈ ਉਹ ਕੀਤੀ ਜਾਵੇ। ਤੇ ਇਸੇ ਦੇ ਰਾਹੀਂ ਅੱਜ ਜਿਹੜਾ ਹੈ ਉਸੇ ਨੂੰ ਲੈ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸ਼ਾਂਤਮਈ ਪ੍ਰਦੇਸ਼ ਕਾਂਗਰਸ ਕਮੇਟੀ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੇ ਆਪਣੇ ਹਲਕਾ ਸੰਗਰੂਰ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈ ਇਹ ਟਰੈਕਟਰ ਰੋਸ ਮਾਰਚ ਕੀਤਾ ਹੈ।
ਕਿੰਨਾ ਕੁ ਰਿਸਪੌਂਸ ਮਿਲਿਆ ਲੋਕਾਂ ਵੱਲੋਂ?
ਦੇਖੋ ਜੀ, ਜਿੱਥੇ ਵੀ ਇਹ ਟਰੈਕਟਰ ਰੈਲੀ ਲੰਘੀ ਹੈ, ਲੋਕਾਂ ਨੇ ਆਪ ਮੁਹਾਰੇ ਹੋ ਕੇ ਅੱਗੇ ਹੋ ਕੇ ਜਿਹੜਾ ਹੈ ਇਸ ਦਾ ਸਵਾਗਤ ਕੀਤਾ ਹੈ ਤੇ ਅੱਜ ਲੋਕਾਂ ਨੇ ਇਸ ਗੱਲ ਦੀ ਹਮੇਸ਼ਾ ਇਸ ਗੱਲ ਦੇ ਨਾਲ ਕਾਂਗਰਸ ਪਾਰਟੀ ਜਿਹੜੀ ਹੈ ਕਿਸਾਨ ਦੇ ਨਾਲ, ਮਜ਼ਦੂਰ ਦੇ ਨਾਲ, ਹਰ ਆਮ ਵਰਗ ਦੇ ਨਾਲ ਹਮੇਸ਼ਾ ਅੱਗੇ ਰਹਿੰਦੀ ਹੈ। ਉਹਨਾਂ ਨਾਲ ਹਮੇਸ਼ਾ ਕਾਂਗਰਸ ਪਾਰਟੀ ਨੇ ਹਰ ਵਰਗ ਦਾ ਜਿਹੜਾ ਸਾਥ ਦਿੱਤਾ। ਅੱਜ ਜਿਹੜਾ ਲੋਕਾਂ ਦੀ ਤੁਸੀਂ ਦੇਖਿਆ ਨਾ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਅੱਜ ਦੇਖਣ ਦਾ ਲੋਕਾਂ ਦਾ ਉਤਸ਼ਾਹ ਸੀਗਾ ਕਿ ਵੀ ਅੱਜ ਕਾਂਗਰਸ ਪਾਰਟੀ ਨੇ ਜਿਹੜਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਹੈ ਜਿਹੜੀ ਰੋਸ ਰੈਲੀ ਕੀਤੀ ਹੈ ਤੇ ਉਹਦੇ ਵਿੱਚ ਜਿਹੜਾ ਲੋਕਾਂ ਦੇ ਵੱਲੋਂ ਬਹੁਤ ਹੀ ਭਰਵਾਂ ਇਹਦੇ ਵਿੱਚ ਜਿਹੜਾ ਸਵਾਗਤ ਕੀਤਾ ਗਿਆ ਹੈ।
ਕੀ ਨਾਮ ਹੈ ਸਰ ਆਪਣਾ ਜੀ?
ਸੁਰਿੰਦਰ ਸਿੰਘ ਭਿੰਡਰ, ਸਰਪੰਚ ਅਫਸਰ ਕਲੋਨੀ ਮੰਗਵਾਲ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਟਰੈਕਟਰ ਮਾਰਚ ਕੱਢਿਆ ਗਿਆ?
ਅੱਜ ਕਾਂਗਰਸ ਪਾਰਟੀ ਵੱਲੋਂ ਸਾਡੇ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮਾਂ ਅਨੁਸਾਰ ਸਾਡੇ ਇਸ ਹਲਕੇ ਦੇ ਜੋ ਨੁਮਾਇੰਦੇ ਨੇ ਸ਼੍ਰੀ ਵਿਜੇਂਦਰ ਸਿੰਘ ਰਾਈ ਦੀ ਅਗਵਾਈ ਵਿੱਚ ਰੋਸ ਮਾਰਚ ਕਿਸਾਨਾਂ ਦੇ ਹੱਕ ਵਿੱਚ ਕੱਢਿਆ ਗਿਆ, ਜੋ ਕਿ ਇਸ ਹਲਕੇ ਦੇ ਸਾਰੇ ਪਿੰਡਾਂ 'ਚੋਂ ਹੁੰਦਾ ਹੋਇਆ ਅੱਜ ਇੱਥੇ ਗੁਰਦੁਆਰਾ ਨਾਨਕਣਾ ਸਾਹਿਬ ਆ ਕੇ ਸਮਾਪਤੀ ਹੋਈ ਹੈ। ਸੋ ਇੱਕ ਵਧੀਆ ਉਪਰਾਲਾ ਮੈਂ, ਕਿਉਂਕਿ ਕਿਸਾਨ ਹੈ ਜੋ ਦੇਸ਼ ਦਾ ਅੰਨਦਾਤਾ ਹੈ। ਹਰੀ ਕ੍ਰਾਂਤੀ ਵੇਲੇ ਪੰਜਾਬ ਤੇ ਹਰਿਆਣਾ ਦਾ ਬਹੁਤ ਵੱਡਾ ਹਿੱਸਾ ਸੀ, ਸਭ ਤੋਂ ਵੱਡਾ ਹਿੱਸਾ ਪੰਜਾਬ ਦਾ ਸੀ। ਸੋ ਉਹਦੇ ਵਾਸਤੇ ਇਹਨਾਂ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਨਿਰਭਰ ਕਰਿਆ, ਆਤਮ ਨਿਰਭਰ ਬਣਾਇਆ ਦੇਸ਼ ਨੂੰ। ਸੋ ਉਹਦੇ ਲਈ ਸੈਂਟਰ ਸਰਕਾਰ ਨੂੰ ਹੁਣ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਜੋ ਜਾਇਜ਼ ਮੰਗ ਹੈ, ਐਮ ਐਸ ਪੀ ਵਗੈਰਾ ਜੋ ਵੀ ਉਹਨਾਂ ਦੀਆਂ ਮੰਗਾਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ, ਤਾਂ ਕਿ ਅੱਗੇ ਤੋਂ ਵੀ ਪੰਜਾਬ ਜਿਸ ਤਰ੍ਹਾਂ ਹਰ ਇੱਕ ਕੰਮ ਵਿੱਚ ਅੱਗੇ ਹੋ ਕੇ ਦੇਸ਼ ਲਈ ਖੜ੍ਹਦਾ ਰਿਹਾ, ਤਾਂ ਅੱਗੇ ਵੀ ਦੇਸ਼ ਦੇ ਲਈ, ਦੇਸ਼ ਦੇ ਹਿੱਤਾਂ ਲਈ ਪੰਜਾਬ ਦਾ ਕਿਸਾਨ, ਪੰਜਾਬ ਦਾ ਹਰ ਇੱਕ ਵਰਗ ਅੱਗੇ ਹੋ ਕੇ ਖੜ੍ਹਦਾ ਰਹੇ।